ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਬਾਈ ਵਹਿੜਾਂ ਸੇਲ ਲਈ ਲੈ ਕੇ ਆਏ ਬਾਈ, ਟੌਪ ਕਲਾਸ ਨੇ, ਕੱਲੀ ਕੱਲੀ ਦਾ ਰਿਕਾਰਡ ਆ ਜਿਹੜਾ ਸਾਰਾ ਦੱਸਾਂਗੇ ਬਾਈ। ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਈ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, 8146715312, 8146715312। ਤੇ ਜਿਸ ਪਿੰਡ ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ, ਨੇੜੇ ਪਿੰਡ ਆ ਜਿਹੜਾ ਭਦੌੜ ਰਹਿ ਜਾਂਦਾ ਬਾਈ। ਆਓ ਪੁੱਛਦੇ ਆ ਬਾਈ ਜੀ ਤੁਹਾਡੇ। ਬਾਈ ਮੋਬਾਈਲ ਨੰਬਰ ਬੋਲੋ।
94654
94654 22847, ਇਹ ਬਾਈ ਦਾ ਕੰਟੈਕਟ ਨੰਬਰ ਆ।
22847।
ਆਓ ਕਰ ਲੈਨੇ ਵੀਰ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਕਿਵੇਂ ਚੱਲਦਾ ਕੰਮ?
ਵਧੀਆ ਡਾਕਟਰ ਸਾਹਿਬ। ਡਾਕਟਰ ਸਾਹਿਬ ਕੰਮ ਆਪਣਾ ਬਹੁਤ ਵਧੀਆ ਚੱਲਦਾ।
ਹੂੰ।
ਜਿਵੇਂ ਸੱਚ ਦਾ ਦੱਸੀ ਜਾਂਦੇ ਆ, ਬਹੁਤ ਵਧੀਆ ਗਾਹਕ ਲੱਗੇ ਵੇ ਆਪਣੇ।
ਸਹੀ ਗੱਲ ਆ ਬਾਈ। ਹੂੰ।
ਹਾਂ, ਤੇ ਬਹੁਤ ਵਧੀਆ ਕੰਮ ਚੱਲੀ ਜਾਂਦਾ।
ਸਹੀ ਗੱਲ ਆ ਬਾਈ।
ਹਾਂ, ਸੱਚ ਦੇ ਹਿਸਾਬ ਨਾਲ।
ਦੋ ਤਿੰਨ ਵਾਰੀ ਮਾਲ ਪਹਿਲਾਂ ਵੀ ਮਾਲ ਵੇਚ ਗਿਆ ਨਾ ਬਿਨਾਂ ਵੀਡੀਓ ਤੋਂ ਦੋ ਤਿੰਨ ਵਾਰੀ।
ਇੱਕ ਆਪਾਂ ਆਪਣਾ। ਹਾਂ ਬਾਈ, ਬਿਨਾਂ ਵੀਡੀਓ ਤੋਂ ਮਾਲ ਵਿਕ ਜਾਂਦਾ। ਆ ਵੀ ਬਾਈ ਅੱਜ ਫੋਟੋਆਂ ਮੰਗੀ ਜਾਂਦੇ ਸੀ, ਮੈਂ ਵੀ ਨਹੀਂ ਕਿਰਾ ਅਸੀਂ ਵੀਡੀਓ 'ਚ ਦਿਖਾਉਣਾ ਪੈਂਦਾ ਮਾਲ, ਜੇ ਫਿਰ ਆਨਲਾਈਨ ਹੀ ਸਾਰਾ ਵੇਚਣ ਲੱਗ ਗਏ ਵੀ ਫਿਰ ਆਪਣੇ ਨਾਲ ਗਾਹਕ ਹੋਰ ਟੁੱਟਦੇ ਹੈਗੇ, ਨਵੇਂ ਨਹੀਂ ਜੁੜਦੇ ਉਹ ਚੀਜ਼ ਨਾਲ।
ਹੂੰ ਹੂੰ। ਸਹੀ ਗੱਲ ਆ ਬਾਈ। ਹੂੰ। ਨਵੇਂ ਨਾਲ ਨਹੀਂ ਜੁੜਦੇ। ਸਹੀ।
ਹਾਂ, ਇਹ ਵੀਡੀਓ ਤਾਂ ਆਪਾਂ ਨੂੰ ਤਾਂ ਦਿਖਾਉਣੀ ਪੈਂਦੀ ਆ ਵੀ ਗਾਹਕ ਨਵੇਂ ਹੋਰ ਜੁੜਦੇ ਆ।
ਹੂੰ, ਸਹੀ ਗੱਲ ਆ।
ਹਾਂ, ਤੇ ਬਾਕੀ ਆਪਾਂ ਕਿਹੜੀ ਸਾਰੀ ਚੀਜ਼ ਦੱਸਦੇ ਆ, ਉਹਦਾ ਆਪਾਂ ਨੂੰ ਬਹੁਤ ਲੋਕ ਆਪਣੇ ਗਾਹਕ ਕਿਹੜੇ ਖੁਸ਼ ਹੁੰਦੇ ਆ, ਕਹਿੰਦੇ ਬਾਈ ਤੁਸੀਂ ਮੌਕੇ ਵੀ ਦੱਸਦੇ ਹੋ, ਥਣਾਂ ਦੀ ਬਚੀ ਵੀ ਦੱਸਦੇ ਹੋ, ਤੇ ਬਾਕੀ ਤੁਸੀਂ ਦੰਦਾਂ ਬਾਰੇ ਵੀ ਦੱਸਦੇ ਹੋ।
ਹੂੰ। ਬਾਕੀ ਯਾਰ ਸੱਚ ਹੁੰਦਾ ਨਾ ਗੱਲ 'ਚ। ਹੂੰ ਹੂੰ। ਦੰਦਾਂ ਬਾਰੇ ਵੀ ਦੱਸਦੇ ਆ, ਕੋਈ ਲੁਕੋ ਨਹੀਂ ਹੁੰਦਾ ਹਨਾ।
ਹਾਂ, ਵੀ ਇੱਕ ਗੱਲ 'ਚ ਵੀ ਝੂਠ ਨਹੀਂ ਹੁੰਦਾ। ਹਾਂ, ਤੇ ਝੂਠ ਆਪਾਂ ਮਾਰਨਾ ਵੀ ਨਹੀਂ।
ਹੂੰ।
ਹਾਂ, ਆਪਾਂ ਝੂਠ ਵਾਲਾ ਕੰਮ ਹੀ ਨਹੀਂ ਕਰਨਾ, ਨਾ ਹੀ ਮਹਾਰਾਜ ਆਪਾਂ ਤੋਂ ਕਰਾਵੇ।
ਠੀਕ ਆ। ਹੂੰ।
ਆਪਾਂ ਮਾਲ ਸੱਚ ਨੇ ਵੇਚਣਾ।
ਨਹੀਂ ਜ਼ਰੂਰੀ ਆ, ਵਧੀਆ।
ਹਾਂ, ਤੇ ਵੇਚਣਾ ਬਰੀਡ ਤੇ ਹੀ ਆ ਪੂਰਾ ਵਧੀਆ ਡਾਕਟਰ।
ਤੇ ਕੰਮ ਵੀ ਫਿਰ ਸੋਹਣਾ ਚੱਲਦਾ ਹੋਊ।
ਆਪਾਂ ਤੋਂ ਬੱਚੇ ਮੈਂ ਆਪਾਂ ਕਹੀ ਹੈਗੇ ਆਪਾਂ ਤੋਂ ਪੂਰੇ ਨਹੀਂ ਹੁੰਦੇ।
ਪੂਰੇ ਨਹੀਂ ਹੁੰਦੇ।
ਹਾਂ, ਆਨਲਾਈਨ ਮਾਲ ਜਾਂਦਾ ਆਪਣਾ ਪੂਰਾ।
ਸਹੀ ਗੱਲ ਆ। ਹੂੰ।
ਹਾਂ, ਬਾਈ ਆਏ ਸੀਗੇ ਹੁਣ ਅਜੇ ਤੋਂ ਆਇਆ ਤਿੰਨ ਬੱਚੇ ਆਪਾਂ ਉਹਨਾਂ ਨੂੰ ਆਹ ਦੇ ਹੁਣ ਦੇ ਤੇ ਆਹ ਤਿੰਨ।
ਠੀਕ ਆ। ਦੇ ਤੇ ਮੇਰੇ ਖੜੇ ਖੜੀ ਸੌਦਾ ਹੋ ਗਿਆ।
ਹਾਂ, ਤੇਰੇ ਖੜੇ ਖੜੇ ਵਿਕੇ ਆ ਬੱਚੇ ਇਹ।
ਹੂੰ, ਸਹੀ ਗੱਲ ਆ।
ਬੰਦੇ ਆਏ ਤੜਕੇ, ਕਹਿੰਦੇ ਫੋਟੋਆਂ ਪਾ ਦੋ। ਮੈਂ ਬਾਈ ਫੋਟੋਆਂ ਨਹੀਂ ਪੈਣੀਆਂ, ਤੁਹਾਨੂੰ ਕੋਲੇ ਆਉਣਾ ਪਊਗਾ।
ਹੂੰ।
ਤੇ ਬਾਈ ਉਹ ਫਿਰਦੇ ਉਧਰ ਦਿਖਾ ਵੀ ਦੇ, ਕੋਲੇ ਆਏਗਾ ਉਧਰ ਦਿਖਾ ਦੇ ਮੜੇ ਜੀ।
ਸਹੀ ਗੱਲ ਆ ਬਾਈ। ਹੂੰ। ਸਹੀ ਗੱਲ ਆ ਬਾਈ।
ਹਾਂ, ਚੱਲ ਕੇ ਆਇਆ ਸਪੈਸ਼ਲ।
ਹੂੰ। ਹੋਰ ਸਤਿ ਸ਼੍ਰੀ ਅਕਾਲ ਬਾਈ ਜੀ। ਹੋਰ ਠੀਕ ਹੋ? ਵਧੀਆ।
ਹਾਂਜੀ ਹਾਂਜੀ, ਬਹੁਤ ਵਧੀਆ ਬਾਈ ਜੀ।
ਕਿਵੇਂ ਲੱਗਿਆ ਮਾਲ? ਵਧੀਆ? ਠੀਕ ਆ, ਜਿਵੇਂ ਦੱਸਿਆ ਉਵੇਂ ਆ।
ਹਾਂ ਜੀ, ਜਿਹੜੀ ਗੱਲ ਦੱਸੀ ਬਾਈ ਨੇ ਉਹੀ ਗੱਲ।
ਠੀਕ ਆ, ਸੱਚ ਬੋਲਦਾ ਨਾ ਬਾਈ ਜਮਾ।
ਹਾਂ,
ਹਾਂ, ਸੱਚ ਬੋਲਦਾ।
ਹੂੰ।
ਜਮਾ ਸੱਚ। ਇਹ ਕਹਿੰਦਾ ਜਮਾ ਯਾਰ ਅਸੀਂ ਜੱਟ ਸੌਦਾ ਦੇਖ ਕੇ ਆਏ ਆ।
ਕੋਈ ਬਾਈ ਕਹਿੰਦਾ
ਮੈਂ ਕਿਹਾ ਬਾਈ ਝੂਠ ਨਹੀਂ ਮਾਰਦੇ।
ਠੀਕ ਆ। ਹੂੰ।
ਹਾਂ, ਕਿਹੜੀ ਚੀਜ਼ ਹੋਈ ਉਹੀ ਦਿਖਾਵਾਂਗੇ।
ਕੋਈ ਬਾਈ ਕਹਿੰਦਾ ਆਪਾਂ ਇਹ ਨਹੀਂ ਵੀ ਸੀਮਨ ਉਹੀ ਨਾਂ ਲੈਤਾ ਹਨਾ।
ਨਾ ਨਾ, ਸੀਵਣ ਦਾ ਆਪਾਂ ਡਾਕਟਰ ਦੇਖ ਤੂੰ, ਆਪਾਂ ਸੀਵਣ ਦਾ ਨਾਂ ਨਹੀਂ ਲੈਂਦੇ, ਆਪਣਾ ਮਾਲ ਪੂਰਾ ਵਧੀਆ ਵਿਕਦਾ।
ਹੂੰ ਹੂੰ। ਸਹੀ ਆ।
ਬਾਕੀ ਬਾਂਗਾਂ ਨੂੰ ਦੱਸਤਾ ਮੈਂ ਕਿਹਾ ਬਾਈ ਬਰੀਡ ਕੰਨਾਂ ਤੋਂ ਚੈੱਕ ਕਰ ਲਿਆ ਕਰੋ, ਬਾਕੀ ਇੱਥੇ ਝਾਲਰ ਨਾ ਹੋਵੇ ਉਹ ਚੀਜ਼ ਦੇਖ ਲਿਆ ਕਰੋ।
ਹੂੰ। ਠੀਕ ਆ। ਹੂੰ।
ਐਵੇਂ ਸੀਵਣਾ ਸੂਵਣਾ ਜਾ ਕੇ ਨਾ ਐਵੇਂ ਲੀੜੇ ਨਾ ਲਾਓ, ਸਾਰੇ ਝੂਠ ਆ ਇਹ।
ਸਹੀ ਗੱਲ ਆ ਬਾਈ।
ਕਿੰਨਾ ਚਿਰ ਆਪਾਂ ਹੱਥੀ ਨਹੀਂ ਭਰਾਉਂਦੇ, ਬਈ ਕਿਸੇ ਸੀਮਨ ਦਾ ਆਪਾਂ ਨੂੰ ਕੋਈ ਪਤਾ ਨਹੀਂ।
ਹੂੰ ਸਹੀ ਆ ਬਾਈ।
ਹੁਣ ਮੈਨੂੰ ਅਗਲਾ ਕਹਿੰਦਾ ਸੈਕਸ਼ਨ ਫਲਾਨਾ ਤੇ ਔਕਾ ਕਹਦੇ, ਮੈਂ ਬਈ ਕੋਈ ਹੱਥ ਨਹੀਂ ਭਰਾਇਆ, ਮੈਂ ਕਿਉਂ ਕਹਾਂ?
ਸਹੀ ਗੱਲ ਆ, ਪਤਾ ਹੀ ਨਹੀਂ ਆਪਾਂ ਨੂੰ ਜਦੋਂ।
ਠੀਕ ਆ ਨਾ? ਬਾਕੀ ਆ ਦੇਖ ਯਾਰ ਬੱਚਾ ਹੁਣ ਦੇਖ ਤੂੰ, ਆਪ ਬੋਲਦਾ ਭੋਰਾ ਮੂੰਹ ਆ।
ਕੁਆਲਿਟੀ ਚੈੱਕ ਹੈ।
ਕੀ ਇਹਦੀ ਡਾਕਟਰ ਹੈਗੀ ਆ 3.5 ਮਹੀਨਿਆਂ ਦੀ।
ਕਿੰਨੀ ਉਮਰ ਹੈ ਇਹਦੀ? 3.5 ਮਹੀਨਿਆਂ ਦੀ ਉਮਰ।
ਹਾਂ,
ਬੱਚੇ ਦੀ ਕੁਆਲਿਟੀ ਦੇਖੋ, ਮੂੰਹੋਂ ਬੋਲਦਾ ਕੋਈ ਬਾਈ ਕਹਿੰਦਾ ਆਪਾਂ ਉਹੋ ਜਿਹਾ ਕੰਮ ਨਹੀਂ ਕਰਨਾ, ਠੀਕ ਹੈ ਕਿ ਨਹੀਂ?
ਮੂੰਹੋਂ ਬੋਲਦਾ ਦੇਖ ਬੱਚਾ, ਲੈ ਨਾ ਕ੍ਰਾਸ ਤੇ ਕੰਮ ਹੀ ਨਹੀਂ ਕਰਨਾ।
ਲੈ
ਹਾਂ, ਇੱਕ ਨੰਬਰ।
ਕੁਆਲਿਟੀ ਦੇਖ ਹਨਾ।
ਬਾਕੀ ਸਾਰੇ ਇੱਕ ਨੇ ਆਪਣੇ ਬੱਚੇ ਅੱਜ 5 ਰਹਿ ਗਏ, 8 ਸੀਗੇ, 3 ਵਿਕ ਗਏ।
ਕਿਆ।
ਕਿਸੇ ਦੇ ਬਚੀ ਨਹੀਂ, ਕਿਸੇ ਦੇ ਮੌਕਾ ਨਹੀਂ।
ਠੀਕ ਆ, ਠੀਕ ਆ,
ਜੇ ਕੋਈ ਆਪਦਾ ਮੌਕਾ ਵੀ ਨਿਕਲਦਾ ਕਿਸੇ ਦੇ ਘਰੇ ਜਾ ਕੇ ਆਪਣੇ ਵਾਪਸ ਕਰ ਦੇ।
ਠੀਕ ਆ ਬਾਈ।
ਹਾਂ ਹਾਂ
ਚਾਰ ਦਾ ਆਹ ਚਾਰ ਥਣ ਹਨਾ ਬਾਈ, ਦੰਦੋਂ ਖੀਰੀ
ਹਾਂ, ਚਾਰ ਥਾਣ ਨਾ, ਆਹ ਦੋ ਦੰਦ ਆ ਗਈ, ਗੱਬਣ ਬੱਸੀ ਆ।
ਆਹ ਸਿਰੇ ਵਾਲੀ, ਇਹ ਦੱਸਾਂਗੇ ਕੋਈ ਨਹੀਂ ਆਪਾਂ।
ਹਾਂ ਹਾਂ, ਸਿਰੇ ਵਾਲੀ। ਆਹ ਬੱਚਾ ਦਿਖਾਈ ਟਿਕਾ ਕੇ ਡਾਕਟਰ, ਕਮਾਈ ਹੋਰ ਕਮਾਈ ਚੱਲੀ।
ਕੁਆਲਿਟੀ ਚੈੱਕ ਕਰੋ ਬੱਚੇ ਦੀ, ਇੱਕ ਨੰਬਰ ਆ। ਕਿਆ ਬਾਤ ਆ ਬਾਈ, ਮੈਂ ਕਹਿੰਦਾ ਨਹੀਂ ਰੀਸਾਂ ਕਿ ਨਹੀਂ।
ਦੇਖ ਡਾਕਟਰ, ਮੁੱਲ ਪੈਂਦਾ ਬਰੀਡ ਦਾ ਡਾਕਟਰ। ਦੇਖ ਬੱਚਾ, ਦੇਖ ਕਿੰਨਾ ਚੰਗਾ ਬੱਚਾ ਦੇਖ।
ਬੱਚਾ ਆਪ ਮੂੰਹੋਂ ਬੋਲਦਾ, ਫੇਸ ਬੋਦੀ ਬਾਦੀ ਪੂਰੀ ਚੰਗੀ।
ਮੈਂ ਏਡੇ ਏਡੇ ਕੰਨ ਹੀ ਆ ਪੂਰਾ ਪੂਰਾ, ਦੇਖ ਲੈ, ਜਮਾ ਛੋਟਾ ਜਮਾ।
ਜਮਾ ਛੋਟਾ ਕੰਨ ਆ ਯਾਰ, ਗਲਾਈ ਦੇ ਕੰਨਾਂ ਦੀ ਹਨਾ। ਸਹੀ ਗੱਲ ਆ, ਸਹੀ ਗੱਲ ਆ ਬਾਈ।
ਬਾਕੀ ਚਾਰ ਥਾਣਾ ਦੇ ਬੱਚੇ ਦੇ।
ਬੱਚੇ ਤਾਂ ਬਾਈ ਕਹਿੰਦਾ ਜੇ ਮੈਂ ਆਪ ਵੀਡੀਓ ਪਾ ਦਾਂ ਨਾ ਕਿਸੇ ਵੀ ਭਰਾ ਨੂੰ, ਬੱਚੇ ਤਾਂ ਮੈਨੂੰ ਲੱਗਦਾ ਆਪਾਂ ਨੂੰ ਵੀਡੀਓ ਪਾਉਣ ਦਾ ਟਾਈਮ ਹੀ ਨਾ ਮਿਲੇ।
ਹਾਂ ਡਾਕਟਰ, ਜਮੇ ਹੀ ਨਹੀਂ ਟਾਈਮ ਮਿਲਦਾ ਆਪਾਂ ਨੂੰ। ਆਪਾਂ ਨੂੰ ਗੱਲ ਕਰ, ਨਵਾਂ ਗਾਹਕ ਜੋੜਨਾ ਪੈਂਦਾ, ਆਪਾਂ ਉਹ ਤਾਂ ਕਰਕੇ ਵੀਡੀਓ ਬਣਾਉਣੇ ਆ ਤਾਂ ਪਾਉਣੇ ਆ, ਨਹੀਂ ਆਪਣਾ ਮਾਲ ਸਾਰਾ ਆਨਲਾਈਨ ਵਿਕਦਾ।
ਰੋਕ ਕੇ ਰੱਖਦਾ ਬਾਈ। ਸਹੀ ਗੱਲ ਬਾਈ ਕਹਿੰਦਾ ਰੋਕ ਰੋਕ ਕੇ ਮਾਲ ਰੱਖਣਾ ਪੈਂਦਾ ਗਾ, ਠੀਕ ਆ ਕਿ ਨਹੀਂ?
ਹਾਂ ਹਾਂ, ਆਹ ਦੇਖ ਲੈ ਬਾਈ ਆ ਗਏ ਸੀ, ਇਹਨੂੰ ਦੱਸਿਆ ਮੈਂ ਕਿਹਾ ਵੀਡੀਓ ਬਣਾਉਣ ਲੱਗਦੇ, ਕਹਿੰਦੇ ਬਾਈ ਯਾਰ ਅਸੀਂ ਤਾਂ ਸੌਦਾ ਕਰਨਾ ਸੀ, ਮਗਰੋਂ ਬਣਾਈ ਜਾਇਓ। ਹਾਂ, ਚਾਰ ਥਣਾਂ ਦੀ ਗਾਰੰਟੀ ਹੈ ਡਾਕਟਰ ਆਪਣੀ।
ਲੈ ਬਾਈ ਝੋਲੀ ਚੈੱਕ, ਕਿਆ ਬਾਤ ਆ, ਚਾਰ ਹੀ ਥਣ ਪੂਰੀ ਵਿੱਥੀ ਤੇ ਕੱਲਾ ਕੱਲਾ ਚੌੜੀ ਚੂੜੀ ਦੇਖ ਹਨਾ ਬੱਚੇ।
ਹਾਂ ਦੇਖ ਲੈ, ਲੈ ਟਿਕਾ ਕੇ ਦਿਖਾ ਦੇ ਪੂਰੀ ਬਿੱਥੀ ਤੇ। ਦੇਖ ਡਾਕਟਰ ਪਿੱਛੋਂ ਦੇਖ ਬੱਚਾ ਯਾਰ, ਲੈ ਲੈ, ਕੋਈ ਲੱਤਾਂ 'ਚ ਨਹੀਂ ਤੇ ਬਾਕੀ ਹੋਰ ਦੇਖ ਫੀਡ ਖਾਦੀ ਵੀ ਬੋਲਦਾ ਨਾ ਬੱਚਾ।
ਕਿਆ ਬਾਤ ਆ ਬਾਈ। ਤੇ ਸਹੀ ਗੱਲ ਆ ਬਾਈ। ਤੇ ਕੀ
ਤੇ ਆ ਗੋਲ ਗੋਲ ਤਾਂ ਤੋਂ ਬਾਕੀ ਆਹ ਚੀਜ਼ ਦਿਖਾ ਯਾਰ, ਲੈ ਆਹ ਕੰਨ ਦਿਖਾ ਦੇ ਕਿੰਨਾ ਚੰਗਾ ਲੈ।
ਕਿਆ ਬਾਤ ਆ। ਕੀ ਮੁੱਲ ਆ ਬਾਈ ਜਾਇਜ਼ ਜ਼ਿਆਦਾ?
ਮੋਲੇ ਦਾ ਆਪਾਂ ਜਾਇਜ਼ ਹੀ ਕਰਾਂਗੇ ਡਾਕਟਰ, ਕਰਾਂਗੇ ਫੋਨ ਤੇ।
ਠੀਕ ਆ, ਜਮਾ ਜਾਇਜ਼ ਹੋਊਗਾ।
ਹਾਂ ਜਮਾ ਜਾਇਜ਼ ਜਾਇਜ਼ ਕਰਕੇ ਮਾਲ ਵਿਕਦਾ ਨਾ, ਜੇ ਜਾਇਜ਼ ਰੇਟ ਹੁੰਦੇ ਆਪਣੇ ਤਾਂ ਹੀ ਮਾਲ ਵਿਕਦਾ, ਤੇ ਨਹੀਂ ਤੈਨੂੰ ਪਤਾ ਹੀ ਆ ਕੰਮ ਕਿਵੇਂ ਚੱਲੀ ਜਾਂਦਾ।
ਠੀਕ ਆ ਬਾਈ। ਸਹੀ ਹੈ, ਸਹੀ ਹੈ ਬਾਈ।
ਬਾਕੀ ਆਹ ਬੱਚਾ ਦਿਖਾ ਕਿੰਨਾ ਬਰੀਕ ਆ ਦੇਖ।
ਹਾਂ, ਕਿੰਨੀ ਕੁ ਉਮਰ ਹੈ ਇਹਦੀ?
ਇਹਦੀ ਉਮਰ ਹੈਗੀ ਆ ਡਾਕਟਰ ਮੰਨ ਕੇ ਚਲੋ ਤੁਸੀਂ 5 ਕੁ ਮਹੀਨਿਆਂ ਦਾ ਬੱਚਾ ਉਹ।
5 ਕੁ ਮਹੀਨਿਆਂ ਦਾ।
ਹਾਂ ਦੇਖ ਬੱਚਾ ਤੂੰ, ਮਗਰੋਂ ਚਾਰ ਥਾਂ ਡਾਕਟਰ ਦੇਖ ਕੱਲਾ ਕੱਲਾ।
ਕਿਆ ਬਾਤ ਆ, ਝੋਲੀ ਕਿਵੇਂ ਆ? ਠੀਕ ਆ, ਲੈ ਬਾਈ ਚਾਰ ਹੀ ਥਣ ਪੂਰੇ ਵਿੱਚ ਦੇ।
ਬਾਕੀ ਹੋਰ ਚੀਜ਼ ਦਿਖਾਉਣੀ ਹੈ ਬੱਚੇ ਦੀ ਆਪਾਂ।
ਹਾਂਜੀ,
ਹਾਂ ਤੇ ਮਗਰੋਂ ਇੱਥੋਂ ਦਿਖਾ ਉੱਚਾ ਉੱਚਾ ਬੱਚਾ ਕਿਵੇਂ ਦੇਖ, ਦੇਖਿਆ ਇੱਥੋਂ ਆ ਕੇ ਇੱਧਰ ਦੀ ਮਾੜੀ ਮਾੜਾ ਕੈਮਰਾ।
ਲੈ ਕਿਆ ਬਾਤ ਆ ਬਾਈ ਦਾ। ਬਾਈ ਫਾਰਮ ਆ ਦੇਖ ਉਧਰ ਸਾਹਮਣੇ ਸ਼ੈੱਡ ਦੀਂਦਾ ਹੋਊਗਾ, ਆਪਾਂ ਕੈਮਰਾ ਮਾਰਦੇ ਆ।
ਹਾਂ
ਤੇ ਬਾਈ ਨੂੰ ਮੰਨ ਕੇ ਚੱਲ ਪੂਰਾ, ਮੰਨ ਕੇ ਚੱਲ ਪਰਖ ਆ ਬਾਈ ਨੂੰ ਹਨਾ।
ਪੂਰੀ ਪਰਖ ਆ ਯਾਰ, ਝੂਠ ਵਾਲਾ ਕੰਮ ਹੀ ਨਹੀਂ ਕਰਨਾ। ਬਰੀਡ ਦਾ ਕਹਿ ਕੇ ਦੇਵਾਂਗੇ ਤੇ ਬਰੀਡ ਦਾ ਹੀ ਹੋਊ ਬੱਚਾ।
ਸਹੀ ਗੱਲ ਆ।
ਬਾਕੀ ਡਾਕਟਰ ਇੱਧਰੋਂ ਦਿਖਾਈ ਆ ਕੇ ਸਾਈਡ ਤੋਂ ਬੱਚਾ ਉੱਚਾ ਉੱਚਾ ਕਿਵੇਂ ਆ,
ਤੇ ਸੀਮਨ ਬਾਈ ਕੁੱਲ ਜਾਣਦਾ, ਬਾਈ ਕਹਿੰਦਾ ਸੀਮਨ ਮੈਨੂੰ ਕੁੱਲ ਦਾ ਪਤਾ ਹਨਾ, ਤੇ ਪਰ ਆਪਾਂ ਕਹਿਣਾ ਨਹੀਂ, ਠੀਕ ਹੈ ਕਿ ਨਹੀਂ?
ਕੁੱਲ ਦਾ ਪਤਾ ਨਾ, ਕਹਿਣਾ ਨਹੀਂ ਡਾਕਟਰ, ਕਹਿਣ ਦੀ ਲੋੜ ਨਹੀਂ।
ਨਾ ਹੀ ਬਾਈ ਕਹਿੰਦਾ।
ਸੀਮਣ ਆਪਾਂ ਦਾ ਸਾਰਾ ਪਤਾ ਹੈਗਾ ਆਪਾਂ ਨੂੰ।
ਬਾਕੀ ਬਾਈ ਕਹਿੰਦਾ ਆਪਣੇ ਬੱਚੇ ਲਿਆਂਦੇ ਹੁੰਦੇ ਆ, ਨਾ ਹੀ ਆਪਾਂ ਇਹਨਾਂ ਦਾ ਦੁੱਧ ਚੋਇਆ ਇਹਨਾਂ ਦੀਆਂ ਮਾਵਾਂ ਦਾ, ਹਨਾ ਬਾਈ?
ਨਾ ਨਾ ਦੁੱਧ ਚੋਇਆ ਯਾਰ ਆਪਾਂ।
ਸਹੀ ਗੱਲ ਆ ਬਾਈ। ਬਾਈ ਕਹਿੰਦਾ
ਬਰੀਡ ਵਾਲੇ ਬੱਚੇ ਆ, ਜੇ ਸੇਵਾ ਰੱਖੀ ਮੈਨੂੰ ਪਤਾ ਵੀ ਇਹ 30 ਲੀਟਰ ਤੋਂ ਸਟਾਰਟ ਹੋਣੇ ਆ ਬੱਚਿਆਂ ਨੇ ਇਹਨਾਂ ਨੇ।
ਸਹੀ ਗੱਲ ਆ ਬਾਈ। ਆਪਦੇ ਮੰਨ ਕੇ ਚੱਲ ਦਮ ਤੇ ਕੰਮ ਕਰਦਾ, ਆਪਦੀ ਪਰਖ ਤੇ ਕੰਮ ਕਰਦਾ, ਪੂਰੀ ਪਰਖ ਕੇ ਬਾਈ ਮੰਨ ਕੇ ਚੱਲ ਬੱਚੀ ਲਿਆਉਂਦਾ ਬਾਈ।
ਹਾਂ, ਪੂਰੀ ਪਰਖ ਤੇ, ਪੂਰੀ ਪਰਖ ਤੇ ਕੰਮ ਕਰੀਆ ਡਾਕਟਰ।
ਜਿਹੋ ਜਿਹੀ ਕੁਆਲਿਟੀ ਹੈ, ਜਿਹੋ ਜਿਹਾ ਉਹੋ ਜਿਹਾ ਮੁੱਲ ਰੱਖੂਗਾ ਬਾਈ, ਠੀਕ ਹੈ ਕਿ ਨਹੀਂ?
ਹਾਂ, ਉਹੋ ਜਿਹਾ ਮੁੱਲ,
ਚੰਗੀ ਬਰੀਡ ਆ ਕੋਈ ਹਨਾ, ਉਹਦਾ ਉਹੋ ਜਿਹਾ ਮੁੱਲ ਹੋਊ।
ਬਰੀਡ ਦਾ ਮੁੱਲ ਹੀ ਪਾਉਣੇ ਆ ਡਾਕਟਰ ਇੱਥੇ।
ਸਹੀ ਗੱਲ ਆ ਬਾਈ। ਕੁਆਲਿਟੀ ਤੇ ਬਰੀਕੀ ਬਰੂਕੀ ਚੈੱਕ ਕਰ ਬੱਚੀ ਦੀ।
ਦੇਖ ਬੱਚਾ ਦੇਖ, ਬਾਹਲੀ ਬਰੀਕ ਆ ਬੱਚਾ, ਦੇਖ ਤਾਂ ਸਹੀ ਤੂੰ, ਦੇਖ ਮਾਰਦਾ ਨਾ ਛਾਲਾਂ, ਹੁਣ ਫੀਡ ਖਾਧੀ ਵੀ ਆ, ਦੱਸਦਾ ਹੈਗਾ ਵੀ ਫਾਰਮ ਦਾ।
ਹੂੰ ਹੂੰ ਸਹੀ ਗੱਲ ਆ। ਬਾਈ ਦੀਆਂ ਗੱਲਾਂ ਨੋਟ ਕਰ ਲਿਓ। ਬਾਈ ਕਹਿੰਦਾ ਛੋਟਾ ਕੰਨ ਹੋਵੇ, ਮੂਹਰੇ ਝਾਲਰ ਨਾ ਹੋਵੇ, ਠੀਕ ਹੈ ਕਿ ਨਹੀਂ?
ਹਾਂ, ਆਹ ਦੇਖ ਲਓ, ਆਹ ਚੀਜ਼ ਹੈ ਡਾਕਟਰ, ਆਹ ਦਿਖਾ ਦੇ ਲੈ, ਭੋਰਾ ਨਹੀਂ।
ਪਿੱਛੇ ਤੋਂ ਪੁੜਾ ਪੁੜਾ ਪੂਰਾ ਚੰਗਾ ਲੈ ਜਮੀ ਆ।
ਤੇ ਆਹ ਕੰਨ ਦਿਖਾ ਦੇ ਬਾਕੀ ਕਿੰਨਾ ਬਰੀਕ ਆ।
ਕਿਆ ਬਾਤ, ਕਿੰਨਾ ਬਰੀਕ ਆ।
ਹਾਂ, ਤੇ ਬਾਕੀ ਬੱਚਾ ਪਿੱਛੋਂ ਦਿਖਾ ਕਿੰਨਾ ਚੰਗਾ, ਦੇਖ ਉੱਚਾ।
ਪਿੱਛੋਂ ਦਿਖਾ, ਇਹੀ ਚੀਜ਼ਾਂ ਪਰਖ ਵਾਲੀਆਂ ਹੁੰਦੀਆਂ ਬਈ, ਇਹ ਨਿਸ਼ਾਨੀ ਆ ਬਈ।
ਇਹ ਚੀਜ਼ਾਂ ਦੀ ਪਰਖ ਹੁੰਦੀ ਆ ਇੱਥੋਂ।
ਤੇ ਬੱਚਾ ਦੁੱਧ ਕਿਵੇਂ ਨਾ ਦੇਊ ਫਿਰ, ਹਨਾ?
ਦੁੱਧ ਤਾਂ ਯਾਰ ਡਾਕਟਰ ਨੇ ਦੇਣਾ ਹੀ ਦੇਣਾ, ਕਿਦੋਂ ਬੱਚਾ ਨਜਾਇਜ਼ ਚੰਗਾ, ਬਾਕੀ ਬਰੀਕ ਕਿੰਨਾ ਬੱਚਾ, ਆਪੇ ਆਪੇ ਬੋਲਦੇ ਆ ਮੂੰਹੋਂ ਬੱਚੇ ਵੀ ਹੈਗੇ ਆ।
ਸਹੀ ਹੈ, ਸਹੀ ਗੱਲ। ਸਹੀ ਗੱਲ ਆ, ਸਹੀ ਗੱਲ ਆ। ਮੁੱਲ ਜਾਇਜ਼ ਹੋਊ ਇਹਦਾ?
ਜਮਾ ਜਾਇਜ਼ ਫੋਨ ਤੇ ਕਰਾਂਗੇ, ਵੱਡੇ ਭਾਅ ਅੱਗੇ ਆਪਣੇ ਹੁੰਦੇ ਹੀ ਨਹੀਂ, ਤਾਂ ਹੀ ਮਾਲ ਵਿਕਦਾ ਡਾਕਟਰ।
ਠੀਕ ਆ ਬਾਈ। ਸਹੀ ਗੱਲ ਆ ਬਾਈ।
ਜੇ ਆਪਾਂ ਐਵੇਂ ਦੁੱਗਣੇ ਮੰਗੀ ਜਾਗੇ, ਉਹ ਚੀਜ਼ ਦਾ ਕੀ ਫਾਇਦਾ ਹੈਗਾ।
ਸਹੀ ਗੱਲ ਆ ਬਾਈ।
ਬਾਕੀ ਦੇਖ ਬੱਚਿਆਂ ਦੀ ਬਰੀਡ ਬਰੂਡ ਯਾਰ ਲੈ, ਕੰਨ ਦੀਂਦੇ ਆ ਵਿੱਚ ਦੀ।
ਇੱਕ ਨੰਬਰ ਬੱਚਾ ਬਾਈ। ਅੱਗੇ 3 ਨੰਬਰ ਤੇ। ਕਿੰਨੀ ਕੁ ਉਮਰ ਆ ਭਰਾ ਦੀ?
ਇਹਦੀ ਵੀ ਡਾਕਟਰ ਤੁਸੀਂ ਮੰਨ ਕੇ ਚਲੋ 5 5.5 ਮਹੀਨਿਆਂ ਦਾ ਬੱਚਾ, ਤੇ ਬਾਕੀ ਪਿੱਛੇੋਂ ਆਜੂ, ਦੇਖੋ ਬੱਚਾ ਦਿਖਾਇਓ।
ਠੀਕ ਆ। ਕਿਆ ਬਾਤ ਆ। ਕੁਆਲਿਟੀ ਦੇਖ ਹਨਾ।
ਹਾਂ, ਇੱਕ ਨੰਬਰ ਕੁਆਲਿਟੀ ਆ, ਦੇਖ ਦੇਖ ਡਾਕਟਰ।
ਚੌੜੀ ਚੂੜੀ ਦੇਖੋ ਬੱਚੀ।
ਤੇ ਬਾਕੀ ਝੋਲੀ ਦਿਖਾ ਬੱਚੇ ਦੀ ਯਾਰ, ਦੇਖ ਚਾਰ ਥਾਣਾ।
ਲੈ ਬਾਈ, ਦੂਰੋਂ ਦੂਰੋਂ ਦੀਂਦੇ ਆ, ਚਾਰ ਹੀ ਥਾਣਾ ਬਾਈ। ਕਿਆ ਬਾਤ ਆ, ਕੁਆਲਿਟੀ ਫੁੱਲ ਆ ਹਨਾ।
ਬਾਕੀ ਹੋਰ ਦਿਖਾ ਡਾਕਟਰ, ਗਰੋਥ ਦਿਖਾ ਬੱਚੇ ਦੀ, ਫੀਡ ਖਾਧੀ ਵੀ ਆ ਦੱਸਦੀ ਆ ਨਾ।
ਗਰੋ। ਸਹੀ ਗੱਲ ਆ ਬਾਈ, ਕਿਆ ਬਾਤ।
ਬਾਕੀ ਮੂੰਹ ਮਾਂ ਦਿਖਾ ਦੇ ਬੱਚੇ ਦਾ ਤੇ ਕੰਨ ਕੁੰਨ ਦਿਖਾ ਦੇ ਬਾਕੀ ਟਿਕਾ ਕੇ।
ਕੁਆਲਿਟੀ ਤਾਂ ਇੱਕ ਨੰਬਰ ਆ ਯਾਰ ਹਨਾ, ਮੂੰਹੋਂ ਬੋਲਦੀ।
ਡਾਕਟਰ ਕਿਹੜੀ ਗੱਲ ਕਹਾਂਗੇ, ਦੇਖ ਲਓ ਇੱਥੇ ਭੋਰਾ ਨਹੀਂ।
ਸਹੀ, ਸਹੀ ਗੱਲ ਆ ਬਾਈ, ਸਹੀ ਗੱਲ।
ਹਾਂ, ਐਵੇਂ ਇੱਥੇ ਲੋਲ ਜੀ ਲਮਕਦੀ ਫਿਰੇ ਕ੍ਰਾਸ ਬੱਚਿਆਂ ਨੂੰ, ਉਹ ਕੰਮ ਹੀ ਨਹੀਂ।
ਕੰਮ ਹੀ ਨਹੀਂ ਕਰਨਾ ਬਾਈ ਕਹਿੰਦਾ ਉਹ ਜਿਹਾ।
ਬਾਕੀ ਆਪਣੇ ਕੋਲ ਡਾਕਟਰ ਗਾਹਕ ਇਹ ਲੱਗੇ ਵੇ ਆ, ਕਹਿੰਦੇ ਕੁਆਲਿਟੀ ਲਿਆ ਦੇ ਬਈ, ਪੈਸਿਆਂ ਦਾ ਗੱਲ ਹੀ ਕੋਈ ਨਹੀਂ।
ਬਾਈ ਪੈਸਾ ਤਾਂ ਫੇਰ ਵੀ ਬਣ ਜਾਂਦਾ, ਕੁਆਲਿਟੀ ਨਹੀਂ ਬਣਦੀ ਹਨਾ।
ਹਾਂ, ਉਹ ਕਹਿੰਦੇ ਵੀ ਕੁਆਲਿਟੀ ਲਿਆ ਦੇ ਬਈ, ਪੈਸਿਆਂ ਦੀ ਗੱਲ ਹੀ ਕੋਈ ਨਹੀਂ।
ਜਿਵੇਂ ਹੁਣ ਨਵਾਂ ਫਾਰਮ ਕਰਦੇ ਆ ਭਰਾ, ਵੱਛੀਆਂ ਸਸਤੀਆਂ ਜਾਂ ਕਿਵੇਂ ਵੀ ਲੈ ਲੈਂਦੇ ਆ ਹਨਾ ਜਗਾੜ, ਉਹ ਅੱਗੇ ਜਾ ਕੇ ਮੰਨ ਕੇ ਚੱਲ ਬਹੁਤ ਪ੍ਰੋਬਲਮ ਆਉਂਦੀ ਆ ਉਹ ਚੀਜ਼ਾਂ ਦੀ।
ਹਾਂ ਹਾਂ ਹਾਂ, ਉਹ ਅੱਗੇ ਡਾਕਟਰ ਵੱਧਦੀ ਨਹੀਂ ਡਾਕਟਰ ਉਹ ਬੱਚੇ ਸੀ ਜਾ ਕੇ ਗਾਹਾਂ।
ਹਾਂ, ਕਿਉਂ ਨਾ ਤਾਂ ਦੁੱਧ ਤੇ ਆਉਂਦੀਆਂ ਵੱਛੀਆਂ ਉਹਨਾਂ ਤੇ ਨਾ ਹੀ ਬਈ ਬਰੀਡ ਸੁਧਰਦੀ ਆ ਫਿਰ ਅੱਗੇ।
ਨਾ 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 ਨਾ, ਆਹ ਦੇਖ ਬੱਚਾ ਹੁਣ। ਨਾ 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 ਡਾਕਟਰ ਕਿੱਥੇ, ਹੁਣ ਆਪਾਂ ਵੇਚਦੇ ਹੀ ਆ।
ਸਹੀ ਗੱਲ ਆ।
ਕਹਿੰਦੇ ਤੂੰ ਕਿਵੇਂ ਵੇਚਦਾ? ਮੈਂ ਕਿਹਾ ਬਈ ਬਰੀਡ ਤੇ ਕੰਮ ਕਰਦੇ ਆ ਤਾਂ ਵਿਕਦੀਆਂ।
ਤਾਂ ਵਿਕਦੀਆਂ।
ਨਾ ਦੋ ਦੰਦ ਵੇਚਣੀ ਆ ਧੋਖੇ ਨਾਲ, ਨਾ ਕੋਈ ਬਚੀ ਵਾਲੀ ਦੇਣੀ ਆ ਧੋਖੇ ਨਾਲ, ਨਾ ਕੋਈ ਮੌਕਿਆਂ ਵਾਲੀ ਦੇਣੀ ਆ ਭੁਲੇਖੇ ਨਾਲ।
ਠੀਕ ਆ।
ਹਾਂ, ਆਪਣੀ ਗਾਰੰਟੀ ਅਗਲਾ ਦੇ ਘਰੋਂ ਮੋੜ ਦੇ। ਆਪਾਂ ਆਪਦੇ ਦਮ ਤੇ ਕੰਮ ਕਰਨਾ, ਆਪਾਂ ਝੂਠ ਨਹੀਂ ਮਾਰ ਕੇ ਕਰਨਾ ਯਾਰ।
ਸਹੀ ਗੱਲ ਆ।
ਆ ਬੱਚਾ ਦਿਖਾਈ ਤਾਂ ਤੋਂ ਦੇਖ, ਜਮਾ ਜਮਾ ਬਾਈ।
ਬਾਈ ਠੋਕ ਕੇ ਗੱਲ ਕਹਿੰਦਾ ਬਾਈ, ਜਿਹੜੀ ਗੱਲ ਹੋਊ ਬਾਈ ਕਹਿੰਦਾ ਦੱਸ ਕੇ ਦੇਵਾਂਗੇ।
ਕਿਹੜੀ ਯਾਰ, ਚਾਹੇ ਆਪਣੀ ਗੱਲ ਕੋਈ ਰਿਕਾਰਡਿੰਗ ਕਰ ਲੈ, ਆਪਾਂ ਨੂੰ ਕੋਈ ਗੁੱਸਾ ਨਹੀਂ। ਕਿਹੜੀ ਗੱਲ ਕਹਾਂਗੇ ਉਹ ਤੋਂ ਉਤਰਾਂਗੇ। ਹਾਂ, ਉਤਰਾਂਗੇ ਆਪਾਂ ਉਹਦੇ ਤੇ।
ਉਤਰਾਂਗੇ ਉਹਦੇ। ਠੀਕ ਆ ਬਾਈ। ਤੇ ਮੁੱਲ?
ਹਾਂ ਹਾਂ, ਇਹੀ ਗੱਲ ਨਹੀਂ ਵੀ ਕੇਰਾਂ ਵੇਚ ਦਿਓ ਤੇ ਮੁੜ ਕੇ ਗਾਹਕ ਦੀ ਗੱਲ ਹੀ ਨਾ ਸੁਣੋ, ਉਹ ਕੰਮ ਨਹੀਂ ਕਰਨਾ।
ਸਹੀ ਗੱਲ ਆ। ਮੁੱਲ ਜਾਇਜ਼ ਹੋਊ?
ਜਮਾ ਜਾਇਜ਼ ਡਾਕਟਰ।
ਠੀਕ ਆ ਬਾਈ, ਮੁੱਲ ਜਮਾ ਬਾਈ ਕਹਿੰਦਾ ਜਾਇਜ਼ ਹੋਊ।
ਹਾਂ, ਬਾਕੀ ਬੱਚਾ ਦੇਖ ਲੈ, ਫੀਡ ਫੂਡ ਖਾਧੀ ਵੇ, ਦੇਖ ਟੱਪਦਾ ਬੱਚਾ ਕਿਵੇਂ ਲੈ।
ਸਹੀ ਗੱਲ ਆ, ਕੁਆਲਿਟੀ ਇੱਕ ਨੰਬਰ ਹੈ ਨਾ।
ਇੱਕ ਨੰਬਰ ਡਾਕਟਰ।
ਹੈ ਦੁੱਧ ਵਾਲੀ ਲੂਈ ਆ, ਜਦੋਂ ਇਹ ਝੜ ਗਈ ਕਾਲਾ ਹੋਣਾ ਬੱਚੇ ਨੇ ਜਮਾ।
ਹੂੰ। ਝੜ ਗਈ, ਸਹੀ ਗੱਲ ਆ।
ਹਾਂ, ਦੁੱਧ ਵਾਲੀ ਆ।
ਹੂੰ।
ਹਾਂ, ਜਮਾ ਪੂਰਾ ਵਧੀਆ ਕਾਲਾ।
ਕਿਆ ਬਾਤ ਆ।
ਹਾਂ, ਬਾਕੀ ਆ ਜਾਓ ਇਹਨਾਂ ਤੇ।
ਅੱਗੇ ਇਧਰੋਂ ਹੀ ਆਏ ਨੇ, ਉਧਰੋਂ ਵਿਕੀ ਵੀ ਹੈ ਨਾ ਉਹ।
ਆ ਰਹਿੰਦੀ ਹੈ ਆਪਣੀ।
ਠੀਕ ਆ। ਇਹਦੀ ਕਿੰਨੀ ਉਮਰ ਆ ਬਾਈ?
ਹਾਂ, ਇਹਦੀ ਡਾਕਟਰ 13 ਮਹੀਨੇ ਉਮਰ ਹੈ।
ਮੈਂ ਕਹਿੰਦਾ ਯਾਰ ਕਿੱਥੋਂ ਲਿਆਇਆ ਲੱਭ ਕੇ ਬਾਈ।
ਫਿਰ ਤੂੰ ਕਿਵੇਂ ਉਹਦੇ ਕਹਿੰਦਾ ਸੀ, ਕਹਿੰਦਾ ਬਾਈ ਗੀਜਾ ਖਾਲੀ ਕਰ ਦਿੰਦਾ, ਸੱਚੋਂ ਹੀ ਗੀਜਾ ਖਾਲੀ ਕਰਕੇ ਆਇਆ ਅਗਲੇ ਦੇ ਘਰੇ।
ਹੂੰ ਹੂੰ। ਸਹੀ ਗੱਲ ਆ ਬਾਈ, ਸਹੀ।
ਹਾਂ, ਤੂੰ ਉਹਦੇ ਕਿਹਾ ਸੀ ਨਾ, ਕਹਿੰਦਾ ਚੰਗੇ ਬੱਚੇ ਤੇ ਗੀਜਾ ਖਾਲੀ ਹੋ ਜਾਂਦਾ, ਤੇ ਦੰਦੋਂ ਵੀ ਖੀਰੀ ਆ।
ਹੂੰ ਹੂੰ। ਜਮਾ ਖੀਰੀ ਆ।
ਮੈਂ ਕਿਹਾ ਕੱਚੀ ਖੀਰੀ ਦਿਖਾ।
ਕਿਆ ਬਾਤ ਆ ਬਾਈ, ਲੈ ਜਮਾ ਖੀਰੀ ਆ, ਕੋਈ ਲੁਕੋ ਨਹੀਂ ਰੱਖਣਾ।
ਹਾਂ, ਮੁੱਲ ਪੈਂਦਾ ਕੁਆਲਿਟੀ ਦਾ ਡਾਕਟਰ, ਇਹੋ ਜਿਹੀ ਗੱਲ ਨਹੀਂ ਕੋਈ।
ਹਾਂ, ਕੁਆਲਿਟੀ ਨਾਸਾਂ ਗੁਲਾਬੀ, ਪ੍ਰਿੰਟ ਬਰੀਟ,
ਜਮਾ ਗੁਲਾਬੀ ਗੁਲਾਬੀ ਥਾਣ ਤੇ ਝੋਲੀ ਦਿਖਾ ਉਰੇ ਅੱਗੇ।
ਟੀਕੇ ਦੇ ਜਮਾ ਕਾਬਲ ਹਨਾ।
ਅੱਜ ਹੀਟ ਚ ਆ, ਅੱਜ ਹੀਟ ਚ।
ਅੱਜ ਹੀਟ ਚਾਹੀਏ। ਠੀਕ ਆ ਬਾਈ।
ਹਾਂ, ਇੱਥੋਂ ਦੱਬਣੀ ਆਹ ਦਿਖਾਈ, ਦੇਖ ਝੋਲੀ ਦੇਖੀ ਕਿੰਨੀ ਨਜਾਇਜ਼ ਚੰਗੀ ਆ, ਬਲਾਂ ਵਾਲੀ ਝੋਲੀ ਆ।
ਚਾਰ ਹੀ ਥਾਣਾ, ਲੈ ਕਿਆ ਬਾਤ। ਹੂੰ। ਮੈਂ ਹਨਾ ਪੂਰੇ ਵਾਲਾ ਬਾਈ, ਕੁਆਲਿਟੀ ਬੋਲਦੀ ਆ ਆਪ ਹੀ।
ਆਹ ਦੇਖ ਜਮਾ, ਦੇਖ ਇੱਧਰ ਆ ਕੇ ਲੈ ਦੇਖ ਕਿ ਮੈਂ ਇੱਕ ਨੰਬਰ ਡਾਕਟਰ ਨਗੀਨਾ ਮੰਗਦੇ ਆ ਬੰਦੇ, ਕਹਿੰਦੇ ਨਗੀਨਾ ਲਿਆ ਦੇ ਬਈ, ਪੈਸਿਆਂ ਦਾ ਗੱਲ ਹੀ ਕੋਈ ਨਹੀਂ।
ਹੂੰ, ਲੈ ਕਿਆ ਬਾਤ ਆ, ਪੂਰੀ ਇੱਕ ਨੰਬਰ ਝੋਲੀ, ਚਾਰ ਹੀ ਥਾਣਾ ਪੂਰੇ ਵਿੱਚ ਕਰ। ਹੂੰ। ਸਹੀ ਗੱਲ ਆ ਬਾਈ, ਕਿਆ ਬਾਤ।
ਹਾਂ, ਆਪਾਂ ਫਿਰ ਲਿਆ ਕੇ ਵੀ ਦੇਈਦਾ, ਕਹੇ ਜਿਹਾ ਬੰਦਾ ਮੰਗਦਾ ਉਹੀ ਆ ਜਾਨਵਰ।
ਹੂੰ।
ਅੱਗੇ ਤੈਨੂੰ ਪਤਾ ਹੀ ਆਪਣੇ ਕੋਲੇ ਬੱਚੇ ਚੜ੍ਹਦੇ ਚੜ੍ਹਦਾ ਆਉਂਦਾ, ਹੁਣ ਇਹਦਾ ਮੁੱਲ ਭਰਿਆ ਵਾ ਆਪਣਾ।
ਸਹੀ ਗੱਲ ਆ ਬਾਈ। ਹੂੰ, ਮੁੱਲ ਭਰਨਾ ਪੈਂਦਾ, ਸਹੀ ਗੱਲ ਆ ਬਾਈ।
ਹਾਂ ਹਾਂ, ਤੇ ਬਾਕੀ ਮੱਲੀ ਵੀ ਦੇਖ ਬੱਚੀ ਕਿੰਨੀ ਆ ਜ਼ਿਆਦੇ ਤੁਰਦੀ ਹੈ।
ਮੱਲੀ ਵੀ ਦੇਖ, ਅੱਜ ਹੀਟ ਚ ਜਾਣ ਸਾਰ ਟੀਕਾ ਲੈਣਾ ਕਰਮ ਵਾਲੀ ਨੇ, ਜਮਾ ਟੀਕੇ ਦੇ ਤਕਰੀਬਨ ਬਿਲਕੁਲ ਕਾਬਲ ਆ ਗਈ, ਪੂਰੀ ਪਲੀ ਵੀ, ਦੰਦੋਂ ਖੀਰੀ ਆ, ਉਮਰ ਛੋਟੀ ਆ, ਜਿੱਦੇ ਸੂਣਾ ਬੈਠ ਗੱਲਾਂ ਕਰਾਓ।
ਹਾਂ, ਜਮਾ ਕਾਵਲ। ਡਾਕਟਰ 2 ਲੱਖ ਤੋਂ ਜੇ ਅੰਦਰ ਵਿਕਦੀ ਆ, ਆਪਾਂ ਇਹਨੂੰ ਬੈਠ ਨਾ ਮੰਨੀ ਫਿਰ।
ਹੂੰ। ਬੈਠ ਨਾ ਮੰਨੀ ਫਿਰ।
ਹਾਂ, ਫਿਰ ਇਹਨੂੰ ਬੈਠ ਨਾ ਮੰਨੀ, ਫਿਰ ਤੈਨੂੰ ਗਧੇੜ ਹੀ ਕਹਿਣਾ ਪਊ।
ਹੂੰ। ਸਹੀ ਗੱਲ ਆ ਬਾਈ।
ਹਾਂ, ਜੇ 2 ਲੱਖ ਤੋਂ ਅੰਦਰ ਬੱਸੀ ਵਿਕਦੀ ਆ, ਦੰਦ ਦੁਬਾਰੇ ਚੈੱਕ ਕਰਾ ਦੇ, ਬੰਦਾ ਵਹਿਮ ਨਾ ਕਰ ਜੇ ਵੀ ਕਿਤੇ ਦੁੱਗੀ ਨਾ ਦਿਖਾਈ ਜਾਂਦੇ ਹੋਣ, ਉਹ ਕੰਮ ਨਹੀਂ ਕਰਨਾ।
ਹੂੰ। ਸਹੀ ਗੱਲ ਆ। ਵਹਿਮ ਨਾ ਕਰ ਜੇ। ਹੂੰ। ਸਹੀ ਗੱਲ।
ਆਪਦੀ ਜ਼ਿੰਮੇਵਾਰੀ ਤੇ ਆਪਣੇ ਘਰ ਤੱਕ ਅਗਲੇ ਦੇ ਗਾਰੰਟੀ ਹੈ, ਦੁੱਗੀ ਹੋਵੇ ਆਪਣੀ ਬੱਸੀ ਮੋੜ ਦੇ, ਕਿਰਾਇਆ ਮੈਂ ਆਪੇ ਦੇਊਂ ਗੱਡੀ ਵਾਲੇ ਨੂੰ।
ਹੂੰ। ਆਪੇ ਦੇਊਂ ਬਾਈ, ਠੀਕ ਗੱਲ ਹੈ।
ਹਾਂ,
ਜਦੋਂ ਬਈ ਮੰਨ ਕੇ ਚੱਲ, ਵੈਸੇ ਤਾਂ ਆਪਾਂ ਵੀਡੀਓ 'ਚ ਵੀ ਦਿਖਾਤੀ, ਵੈਸੇ ਆਪਦੀ ਜਿਵੇਂ ਮਰਜ਼ੀ ਕੋਈ ਤਸੱਲੀ ਕਰ ਲੇ ਤਾਂ ਵੀ ਕੋਈ ਚੱਕਰ ਨਹੀਂਗਾ।
ਬਾਕੀ ਜਾਵੇਂ ਚਾਹੇ ਯਾਰ ਅਗਲਾ ਕਹੇ ਦੇ ਵੀ ਬਾਈ ਤੂੰ ਐ ਧੋਖੇ ਨਾਲ ਵੀ ਦੁੱਗੀ ਆ ਜਾਂ ਫਲਾਨੀ ਆ, ਆਪਾਂ ਕਹਿੰਦੇ ਅਗਲੇ ਘਰ ਤੱਕ ਆਪਾਂ ਜ਼ਿੰਮੇਵਾਰੀ ਲੈਨੇ ਆ।
ਹੂੰ ਹੂੰ ਹੂੰ। ਸਹੀ ਗੱਲ।
ਹਾਂ, ਦੇਖ ਤੂੰ ਬੱਚਾ ਪਲਿਆ ਵਾ ਦੇਖ ਲੈ, ਮੈਂ ਕਿਹਾ ਡਾਕਟਰ ਘੋੜ ਕੋਈ ਆ, ਇਹੋ ਜਿਹੇ ਬੱਚੇ ਧਰੇ ਨਹੀਂ ਪਏ ਕਿਤੇ।
ਕਿਆ ਬਾਤ ਆ, ਬਿਊਟੀ ਚੈੱਕ ਕਰ ਹਨਾ। ਹੂੰ। ਐਂ ਕਹਿੰਦਾ ਜੀ ਨਹੀਂ ਕਰਦਾ ਵੀ ਕੈਮਰਾ ਪਰੇ ਕਰ ਲਈਏ ਹਨਾ, ਕੁਆਲਿਟੀ ਬਹੁਤ।
ਹਾਂ, ਪੈਸੇ ਵੀ ਮੂੰਹੋਂ ਮੰਗ ਕੇ, ਮੂੰਹੋਂ ਮੰਗ ਵੀ ਦਿੱਤੇ ਡਾਕਟਰ।
ਹੂੰ।
ਮੈਂ ਕਿਹਾ ਚੱਕ ਯਾਰ, ਪੈਸਿਆਂ ਨੇ ਕਿਹੜਾ ਨਾਲ ਜਾਣਾ।
ਸਹੀ ਗੱਲ ਆ ਬਾਈ।
ਹਾਂ, ਗਾਹਕ ਜੁੜਨਾ ਚਾਹੀਦਾ ਆਪਾਂ ਨੂੰ ਚੰਗੇ ਬੱਚਿਆਂ ਨਾਲ।
ਹੂੰ। ਬਾਕੀ ਐਂ ਆ ਬਾਈ, ਪੈਸਾ ਤਾਂ ਚੱਲ ਚੱਲੀ ਜਾਂਦਾ ਸਿਸਟਮ ਹਨਾ ਇੱਧਰ ਉੱਧਰ, ਬਾਕੀ ਚੀਜ਼ਾਂ ਨਹੀਂ ਮਿਲਦੀਆਂ।
ਹਾਂ ਹਾਂ, ਚੀਜ਼ਾਂ ਯਾਰ ਇਹ ਜਿਹੀਆਂ ਕਿੱਥੇ, ਇਹ ਤਾਂ ਤੂੰ ਐਂ ਮੰਨ ਬੰਦੇ ਨੇ ਬੱਛੀ ਦੇਤੀ, ਮਜਬੂਰੀ 'ਚ ਦੇਤੀ, ਉਹਨਾਂ ਨੇ ਕੰਮ ਵਧਾਉਣਾ ਸੀ ਹੋਰ ਫਾਰਮ ਦਾ, ਤੇ ਨਹੀਂ ਇਹੋ ਜਿਹਾ ਬੱਚਾ ਤਾਂ ਯਾਰ ਆਪਣੇ ਕੋਲੇ ਹੋਵੇ ਆਪਾਂ ਲੱਖ ਦਾ ਵੀ ਨਹੀਂ ਦਿੰਦੇ।
ਹੂੰ ਹੂੰ। ਸਹੀ ਗੱਲ। ਹੂੰ। ਸਹੀ ਗੱਲ, ਸਹੀ ਗੱਲ ਆ ਬਾਈ।
ਇਹ ਤਾਂ ਗੱਲ ਤੂੰ ਮੰਨਦਾ ਨਾ।
ਹੂੰ। ਸਹੀ ਗੱਲ ਆ।
ਹੁਣ ਆਪਣੀਆਂ ਬੱਸੀਆਂ ਨਹੀਂ ਵੜਨ ਦਿੰਦੀਆਂ, ਜੋ ਉਧਰ ਛੱਡਦੇ ਇਹਨੂੰ ਵੜਨ ਨਹੀਂ ਦਿੰਦੀਆਂ ਉਹ।
ਹੂੰ। ਵੜ ਨਹੀਂ ਦਿੰਦੇ, ਵੇਚਣ ਵਾਲਾ ਨਹੀਂ ਹੁੰਦਾ।
ਤੇ ਨਹੀਂ ਇਹੋ ਜਿਹਾ ਬੱਚਾ ਬਈ ਵੇਚਣ ਵਾਲਾ ਨਹੀਂ ਹੁੰਦਾ। ਮੈਂ ਤਾਂ ਕਹਿੰਦਾ ਵੀ ਇਹੋ ਜਿਹਾ ਬੱਚਾ ਨਾ ਵੇਚਿਆ ਕਰੋ, ਔਖੇ ਸੌਖੇ ਡੰਗ ਲਾਇਆ ਕਰੋ, ਇਹੋ ਜਿਹੇ ਨਗੀਨੇ ਮਿਲਦੇ ਨਹੀਂ।
ਹੂੰ। ਸਹੀ ਗੱਲ, ਮਿਲਦੇ ਨਹੀਂ, ਸਹੀ ਗੱਲ ਆ।
ਹਾਂ, ਇੱਕ ਨੰਬਰ ਕੁਆਲਿਟੀ ਹੈ ਡਾਕਟਰ।
ਕੁਆਲਿਟੀ ਦੇਖ, ਮੂੰਹੋਂ ਬੋਲਦੀ ਆ, ਫੁੱਲ ਬਰੀਡ ਆ ਕਰਮ ਵਾਲੀ ਦਾ, ਇਹੋ ਜਿਹੀ ਕੋਈ ਗੱਲ ਨਹੀਂ।
ਹਾਂ, ਜ਼ਿਆਦਾ ਚੰਗੀ ਬੱਸੀ ਆ ਤੁਰੀ।
ਹੂੰ।
ਕਿਆ ਬਾਤ ਆ ਬਾਈ।
ਇਹੋ ਜਿਹੇ ਬੱਚੇ ਯਾਰ ਕਿੱਥੇ ਮਿਲਦੇ ਆ।
ਤੇ ਮੁੱਲ ਜਾਇਜ਼ ਹੀ ਹੋ?
ਆਹ ਤਲਿਆਰੇ ਜਿਹਾ ਕਰਕੇ ਤੁਰਦੀ ਨਹੀਂ ਇਹ, ਔਲ ਕਰ ਦਿੰਗਾ, ਖੁੱਲੀਆਂ ਆਂਗਾ ਇਹ।
ਮੁੱਲ ਜਾਇਜ਼ ਹੋ ਮੈਂ ਕਿਹਾ।
ਜਮਾਂ ਜਾਇਜ਼ ਡਾਕਟਰ, ਬੱਚੇ ਬਰੀਡ ਦੇ ਹਿਸਾਬ ਨਾਲ ਮੁੱਲ ਹੋਊ।
ਠੀਕ ਆ, ਠੀਕ ਆ।
ਹਾਂ, ਬਰੀਡ ਦੇ ਹਿਸਾਬ ਨਾਲ ਮੁੱਲ ਹੋਣਾ ਇਹਦਾ। ਹਾਂ, ਜਮਾਂ ਜਾਇਜ਼ ਕਰਾਂਗੇ।
ਬਰੀਡ ਦੇ ਹਿਸਾਬ ਨਾਲ ਮੁੱਲ ਬਾਈ ਕਹਿੰਦਾ ਜਮਾਂ ਜਾਇਜ਼ ਹੋਊਗਾ।
ਹਾਂ, ਬਰੀਡ ਦੇ ਹਿਸਾਬ ਨਾਲ। ਹਾਂ,
ਬਾਈ ਦੱਸ ਕੇ ਹਟਿਆ, ਕਹਿੰਦਾ ਜੇਬ ਮੈਂ ਵੀ ਖਾਲੀ ਕਰਕੇ ਆਇਆ, ਠੀਕ ਹੈ ਕਿ ਨਹੀਂ?
ਜੇ ਕੋਈ ਮੌਕਾ ਹੋਵੇ ਇਹ ਪੰਜੇ ਬੱਸਿਆਂ ਦੇ ਕਿਸੇ ਦੇ ਵੀ ਜੇ ਮੌਕਾ, ਮੇਰੀ ਬੱਸੀ ਵਾਪਸ ਮੋੜ ਦਿਓ, ਕੋਈ ਗੁੱਸਾ ਨਹੀਂ, ਕਿਰਾਇਆ ਮੈਂ ਆਪਦੀ ਗੱਡੀ ਨੂੰ ਆਪੇ ਦਿਊ।
ਠੀਕ ਹੈ ਬਾਈ। ਬਹੁਤ ਠੀਕ ਆ ਬਾਈ।
ਹਾਂ, ਇੱਥੋਂ ਤੱਕ ਆਪਣੀ ਜ਼ਿੰਮੇਵਾਰੀ ਹੋਊਗੀ।
ਥਣਾਂ ਦੀ ਦੰਦੋਂ ਗਰੰਟੀ ਆ ਸਾਰੇ ਕਾਗਜ਼, ਜਿਹੜੀ ਗੱਲ ਕਹਿਤੀ ਬਾਈ ਕਹਿੰਦਾ ਉਹੀ ਨਿਕਲੂ, ਠੀਕ ਹੈ ਕਿ ਨਹੀਂ?
ਹਾਂ, ਦੰਦੋ ਕਿਹੜੀ ਕਹਾਂਗੇ ਜਮਾ।
ਕੋਈ 19 21 ਹੋਏ ਬਾਈ ਕਹਿੰਦਾ ਜਦੋਂ ਮਰਜ਼ੀ।
ਆਹ ਹੁਣ ਡਾਕਟਰ ਆ ਗਈ ਆਪਣੀ 2.5 ਮਹੀਨਿਆਂ ਦੀ ਚੈੱਕ ਪਾਸ ਹੈ,
2.5 ਮਹੀਨੇ ਦੀ ਗੱਭਣ ਚੈੱਕ ਪਾਸ, ਕਿਆ ਬਾਤ ਆ।
ਚੈੱਕ ਪਾਸ ਦਿਖਾ ਦੇ ਬੱਸੀ। ਤੇ ਦੰਦ ਡਾਕਟਰ ਦੋ ਆ, ਕੋਈ ਬੰਦਾ ਐ ਨਾ ਕਹਦੇ ਵੀ ਐਡਾ ਕੱਦ ਆ ਚੌਗੀ ਚੁੱਗੀ ਨਾ ਹੋਵੇ।
ਸਹੀ ਗੱਲ ਆ।
ਆ ਜਾ ਚੈੱਕ ਕਰਾ ਦੇ।
ਲੈ ਬਾਈ ਦੰਦ ਚੈੱਕ ਕਰਵਾ ਲਈਏ, ਬਿਊਟੀ ਚੈੱਕ ਆ ਬਾਈ ਨਾਲ ਜਮਾ ਦੋ ਦੰਦ।
ਹਾਂ, ਆਹ ਦੇਖ ਲਾ, ਮੈਂ ਕਿਹਾ ਦੇਖ ਤਾਂ ਸਹੀ ਤੂੰ ਭਾਈ, ਇਹ ਨਾ ਕਲੀਅਰ ਦੋ ਦੰਦ, ਤੇ ਬਾਕੀ ਕੱਦ ਹੁਣ ਤੇਰੇ ਸਾਹਮਣੇ ਆ।
ਮੈਂ ਕਹਿੰਦਾ ਕਿਆ ਬਾਤ ਆ। ਬਿਊਟੀ ਚੈੱਕ ਹੈ ਬਾਈ, ਫੇਸ ਬੜਾ ਚੰਗਾ, ਕੁਆਲਿਟੀ ਦੇਖ ਇੱਕ ਨੰਬਰ।
ਹਾਂ, ਦੇਖ ਬੂਥੀ ਬਾਥੀ ਬੱਸੀ ਦੀ। ਆਹ ਸਿੰਗ ਆਪਣੇ ਉਹਦੇ ਨਾਲ ਕਿਹੜੇ ਤੇਜ਼ਾਬ ਨਾਲ ਕੱਢ ਦਿੰਦੇ ਆ, ਉਹਦੇ ਨਾਲ ਉਹ ਫੋਟ ਜੀ ਆਈ ਵੀ ਆ, ਵਹਿਮ ਵਾਲੀ ਕੋਈ ਗੱਲ ਨਹੀਂ।
ਠੀਕ ਆ।
ਤੇ ਬਰੀਡ ਦਿਖਾ ਦੇ ਬੱਸੀ ਦੀ।
ਬਰੀਡ ਇੱਕ ਨੰਬਰ ਆ ਨਾ, ਪੂਰੀ ਪਲੀ ਵੀ ਆ, ਵੱਡੇ ਕੱਦ ਚ ਆ ਬਈ, ਤੇ ਕਿਸੇ ਪਾਸੋਂ ਗਰਮ ਵਾਲੀ ਕੋਈ ਘਾਟ ਨਹੀਂ।
ਹਾਂ, ਇੱਕ ਨੰਬਰ, ਪੂਰੀ ਪਲੀ ਵੀ।
ਜਿੱਦੇ ਨੂੰ ਤਿਆਰ ਹੋਣਾ ਬੈਠਦੇ ਭਰ ਜੂਗੀ ਮੈਂ ਕਹਿੰਦਾ ਜਦੋਂ ਸੂੰਦੀ ਸੂੰਦੀ ਹਨਾ।
ਕੱਦ ਦੇਖ ਲੈ ਯਾਰ ਬੱਸੀ ਦਾ, ਦੱਸਦੀ ਆ ਨਾ 2 ਲੱਖ ਤੋਂ ਬਾਹਰ ਜਾਣਾ ਡਾਕਟਰ।
ਸਹੀ ਗੱਲ ਆ ਬਾਈ।
ਹਾਂ, ਕਿਤੇ ਤਿਆਰ ਹੋ ਗਈ ਨਾ 2 ਤੋਂ ਬਾਹਰ। ਬਾਕੀ ਝੋਲੀ ਝਾਲੀ ਦਿਖਾਈ, ਕਦੋਂ ਗੇੜਾ ਖਵਾਇਆ ਉਹਨੇ, ਜਮਾ ਗੱਭਣਾਂ ਵਾਂਗੂ ਦਿਖਾਉਂਦੀ ਆ। ਦੇਖ ਖੜੀ ਬੱਸੀ ਫਿਰਦੀ ਨਾ ਕੰਧ ਦੇ ਉੱਤੋਂ ਦੀ।
ਸਹੀ ਗੱਲ ਆ ਬਾਈ, ਲੈ ਸਹੀ ਗੱਲ ਆ। ਫੁੱਲ ਕੱਦ ਆ, ਫੁੱਲ ਬਰੀਡ ਆ, ਕਿਸੇ ਪਾਸਿਓਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ, ਜਿੰਨੀ ਤਾਰੀਫ ਕਰ ਲਾ ਓਨੀ ਥੋੜੀ ਆ।
ਭੋਰਾ ਵੀ ਘਾਟ ਨਹੀਂ ਡਾਕਟਰ, ਭੋਰਾ ਵੀ ਬੱਸੀ 'ਚ। ਬਾਕੀ ਆਇਆ ਝੋਲੀ ਦਿਖਾ ਉਰੇ ਆ ਕੇ, ਬਾਕੀ ਆਹ ਚੀਜ਼ ਦਿਖਾ ਦੇ, ਸਿੱਧੀ ਸੁੱਧੀ ਲੱਤਾਂ ਲੁੱਤਾਂ ਦੇਖ ਕਿਵੇਂ ਸਿੱਧੀਆਂ ਪਈਆਂ।
ਕਿਆ ਬਾਤ ਆ।
ਭੋਰਾ ਇਹ ਬੈਂਗਣੀ ਆ ਜਾ ਇੱਥੇ ਝੋਲੀ ਨੀ ਨੂੰ।
ਸਹੀ ਗੱਲ ਆ ਬਾਈ।
ਆਹ ਦੇਖ ਇੱਧਰ ਆ ਕੇ ਲੈ, ਬਲਾਂ ਵਾਲੀ ਮੈਂ ਬੜੀ ਚੰਗੀ ਬੱਸੀ ਆ, ਦੇਖ
ਸਹੀ ਗੱਲ ਆ। ਲੈ ਦੇਖੀ ਠੰਡੀ ਕਿੰਨੀ ਆ ਹਨਾ। ਲੈ ਚਾਰ ਹੀ ਥਣ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਬਲਾਂ ਵਾਲੀ ਝੋਲੀ ਆ।
ਬਲਾਂ ਵਾਲੀ ਝੋਲੀ ਆ ਡਾਕਟਰ। ਇਹੋ ਜਿਹੇ ਬੱਚੇ ਦਾ ਬੰਦਾ ਵੇਚ ਦਿੰਦਾ, ਚੱਲ ਮਜਬੂਰੀ ਹੁੰਦੀ ਆ ਕਿਸੇ ਨੂੰ, ਤੇ ਯਾਰ ਵੇਚਣ ਵਾਲੀਆਂ ਚੀਜ਼ਾਂ ਇਹ।
ਸਹੀ ਗੱਲ ਆ ਬਾਈ।
ਕੱਦ ਦੇਖ ਬੱਸੀ ਦਾ, ਕਿੱਦੇ ਤਿਆਰ ਹੋ ਗਈ 2.25 ਲੱਖ ਦੀ ਬੱਸੀ, ਜੇ ਨਾ ਵਿਕੀ ਫਿਰ ਆਪਾਂ ਬੈਠੇ ਆ, ਜੇ ਬੰਦਾ ਸੇਵਾ ਵਾਲਾ ਹੋਵੇ।
ਕਿਆ ਬਾਤ ਆ ਬਾਈ। ਠੀਕ ਆ, ਸਹੀ ਗੱਲ ਆ ਬਾਈ।
ਹਾਂ, ਜੇ ਜਾ ਕੇ ਤੂੜੀ ਤੇ ਬੰਨ੍ਹਤੀ ਫਿਰ ਤਾਂ ਹੁਣ ਆਪਣੇ ਬੱਸੀ ਦੀ ਰੋਗ ਆ, ਨਾ ਇਹਦੇ ਰੋਗ ਆ।
ਸਹੀ ਗੱਲ ਆ ਬਾਈ।
ਹਾਂ, ਬਾਕੀ ਦੇਖ ਕਿੰਨੀ ਚੰਗੀ ਆ, ਕੋਈ ਝਾਲਰ ਨਹੀਂ, ਦੇਖ ਪੂਰਾ ਬੱਸੀ ਦੇ ਲੈ, ਦੇਖ ਘੋੜੀ ਵਾਂਗੂ ਖੜੀ ਲੈ, ਕਿੰਨੀ ਚੰਗੀ ਬੱਸੀ ਆ, ਭੋਰਾ ਭੋਰਾ ਕਾਨਾ ਬੱਸੀ ਦੇ ਲੈ, ਦੇਖ ਲੈ।
ਲੈ ਕਿਆ ਬਾਤ ਆ ਬਾਈ, ਫੁੱਲ ਬਰੀਡ ਆ ਹਨਾ। ਮੁੱਲ ਜਾਇਜ਼,
ਜਮਾ ਜਾਇਜ਼ ਮੁੱਲ ਕਰਾਂਗੇ, ਗੱਬਣ ਦਾ ਮੁੱਲ ਕਰਾਂਗੇ।
ਬਹੁਤ ਠੀਕ ਆ।
ਹਾਂ, ਤੇ ਦੰਦੋਂ ਦੋ ਦੰਦ ਹੀ ਆ ਪਿਓਰ।
ਦੋ ਦੰਦ ਦੀ ਆ ਪਿਓਰ।
ਹਾਂ, ਆਪਾਂ ਦਿਖਾਤੀ ਦੇਖ ਬੱਸੀ, ਜਮਾ ਘੋੜੀ ਵਰਗੀ ਬੱਸੀ ਆ।
ਸਹੀ ਗੱਲ ਆ ਬਾਈ। ਜਿਹੜੀ ਗੱਲ ਸੀ ਬਾਈ ਨੇ ਦੱਸਤੀ, ਜਿਹੜੀ ਖੀਰੀ ਆ ਖੀਰੀ ਕਿਹਾ, ਦੋ ਦੰਦ ਆ ਦੋ ਦੰਦ ਕਿਹਾ।
ਹਾਂ, ਇਹ ਗੱਬਣ ਆ ਗਈ, ਆਪਣੀ ਕਰਾਈ ਵੀ ਆ, ਤੇ ਅਗਲਾ ਆਪਦੀ ਕਰਾ ਕੇ ਲੈ ਜਾ। ਬਾਕੀ ਹੁਣ ਦਿਖਾ ਦੇ ਕੱਦ ਮੇਰਾ 6 ਫੁੱਟ ਆ।
ਸਹੀ ਗੱਲ ਆ। ਲੈ ਬਾਈ ਸਹੀ ਗੱਲ ਆ, ਬਰਾਬਰ ਖੜਾ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਬਾਈ।
ਹਾਂ, ਜੱਜਮੈਂਟ ਅਗਲਾ ਆਪੇ ਕਰ ਲੇ। ਹਾਂ ਹਾਂ ਹਾਂ,
ਕਿਆ ਬਾਤ ਆ, ਬਰੀਡ ਫੁੱਲ ਆ ਹਨਾ।
ਦੇਖ ਬੱਚੀ ਬਹੁਤ ਚੰਗਾ ਬੱਚਾ ਡਾਕਟਰ।
ਬੱਚੇ ਦਿਖਾ ਦਈਏ ਜਿਹੜੇ ਵਿਕੇ ਆ ਬਾਈ।
ਹਾਂ, ਉਹ ਦਿਖਾ ਦੇ।
ਆਹ ਬੱਚੀ ਵੇਚਤੀ ਹੈ ਨਾ ਇੱਕ?
ਹਾਂ, ਆਹ ਬੈਗਾਂ ਤਿੰਨ ਬੱਸੀਆਂ।
ਬਸ ਇਹਨਾਂ ਬਾਰੇ ਤਾਂ ਫਿਰ ਬਾਹਲਾ
ਹਾਂ, ਇਹਨਾਂ ਬਾਰੇ ਕੁਝ ਨਹੀਂ ਬੋਲਣਾ ਬਸ। ਇਹ ਬਾਈ ਆ ਗਏ ਤੜਕੇ, ਕਹਿੰਦੇ ਫੋਟੋਆਂ ਪਾ ਦੇ। ਮੈਂ ਯਾਰ ਫੋਟੋਆਂ ਸਾਡੇ ਕੋਲੇ ਟਾਈਮ ਨਹੀਂ, ਮਾਲ ਉਹਨਾਂ ਸਾਨੂੰ ਮਿਲਦਾ ਨਹੀਂ ਕਿੰਨਾ ਹੀ ਵੇਚਣਾ।
ਸਹੀ ਹੈ।
ਹਾਂ, ਮੈਂ ਕਿਹਾ ਬਾਈ ਬਣ ਕੇ ਤੁਸੀਂ ਆ ਕੇ ਦੇਖ ਜਿਓ। ਤੇ ਇਹ ਕਹਿੰਦੇ ਚੱਲ ਅਸੀਂ ਆਏ ਨੇ, ਬਾਈ ਆ ਗਏ ਗੱਡੀ ਤੇ।
ਠੀਕ ਹੈ।
ਚੱਲ ਆਪਾਂ ਇਹਨਾਂ ਨਾਲ ਸੌਦਾ ਹੋ ਗਿਆ।
ਠੀਕ ਹੈ ਬਾਈ।
ਹਾਂ, ਇਹ ਕਹਿੰਦੇ ਅਸੀਂ ਵੀ ਤੁਹਾਡੇ ਵਿਸ਼ਵਾਸ ਤੇ ਆਏ ਆ ਵੀ ਤੁਸੀਂ ਸੱਚ ਬੋਲਦੇ ਹੋ। ਮੈਂ ਇਹਨਾਂ ਨੂੰ ਹੁਣ ਵੀ ਕਿਹਾ ਬੱਸੀਆਂ ਹੁਣ ਦੇ ਦਿੱਤੀਆਂ, ਜੇ ਹੁਣ ਕੋਈ ਮੌਕਾ ਕਹਦੇ ਜਾਂ ਇਹਦਾ ਬੱਚੀ ਕਹਦੇ ਜਾਂ ਦੋ ਦੰਦ ਕਹਦੇ ਵੀ ਧੋਖੇ ਨਾਲ ਦੇਤੀ, ਤਾਂ ਆਪਾਂ ਬੈਠੇ ਆ।
ਸਹੀ ਗੱਲ ਆ ਬਾਈ।
ਪੈਸੇ ਤੁਹਾਡੇ ਵਾਪਸ, ਬੱਸੀਆਂ ਮੇਰੀਆਂ ਮੋੜ ਦਿਓ।
ਬਹੁਤ ਠੀਕ ਆ।
ਹਾਂ, ਇੰਨੀ ਗਰੰਟੀ ਕੋਈ ਲੈਂਦਾ ਨਹੀਂ ਕਿੰਨੀ ਆਪਾਂ ਲੈਨੇ ਆ।
ਲੈਂਦਾ ਨਹੀਂ ਸਹੀ ਗੱਲ ਆ।
ਹਾਂ ਹਾਂ।
ਨਹੀਂ ਜਦੋਂ ਜਦੋਂ ਆਪਣਾ ਕੰਮ ਇੱਕ ਨੰਬਰ, ਆਪਾਂ ਨੂੰ ਫਿਰ ਡਰ ਵੀ ਕੋਈ ਨਹੀਂ ਹਨਾ ਬਾਈ।
ਕੰਮ ਡਾਕਟਰ ਆਪਾਂ ਇੱਕ ਨੰਬਰ ਹੀ ਕਰਨਾ। ਹਾਂ ਹਾਂ ਜਮਾਂ ਡਰ ਹੀ ਨਹੀਂ ਕੋਈ।
ਸਹੀ।
ਹੁਣ ਇਹੋ ਜਿਹੇ ਬੱਚੇ ਯਾਰ ਮਿਲਦੇ ਹੈਗੇ? ਆਹ ਦੇਖ ਬੱਚਾ ਹੁਣ ਮੁੱਲ ਲਾ ਕੇ ਆਏ ਯਾਰ ਤਾਂ ਮਿਲਦਾ, ਹੁਣ ਐ ਥੋੜਾ ਕੋਈ ਫੜਾ ਦੂਗਾ ਆਪਾਂ ਨੂੰ। ਆਹ ਦੇਖ ਬੱਚਾ ਕਿੰਨਾ ਨਜਾਇਜ਼ ਚੰਗਾ।
ਕਿਆ ਬਾਤ ਆ ਬਾਈ। ਤੇ ਕਿਸੇ ਵੀਰ ਨੂੰ ਬਾਈ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।